Hello friends, good evening. मैं ठीक ठाक हूँ, उम्मीद करती हूँ आप भी सारे ठीक ठाक होंगे, खैरियत से होंगे। तो फ्रेंड्स, फाइनली आज मैं बहुत खुश हूँ कि मेरा जो मंजा है, जो बनाने वाली ਬਣਾ ਰਹੀ ਸੀ ਮੈਂ, ਪੰਜਾਬੀ 'ਚ ਵੀਡੀਓ ਸੀ ਥੋੜ੍ਹਾ ਜਿਹਾ, ਤੇ ਇਹਦੀਆਂ ਥੋੜ੍ਹੀਆਂ ਇੱਕ ਦੋ ਕਲਿੱਪਾਂ ਪਹਿਲਾਂ ਨੇ, ਅਤੇ ਮੈਨੂੰ ਬਹੁਤ ਲੰਬਾ ਪੀਰੀਅਡ ਲੱਗ ਗਿਆ ਕਿਉਂਕਿ ਮੈਨੂੰ ਕਾਫੀ ਇੱਧਰ ਉੱਧਰ ਜਾਣਾ ਪੈ ਗਿਆ। ਮੰਜੇ ਦਾ ਪ੍ਰੋਸੈਸ ਇਹੋ ਜਿਹਾ ਹੈ ਵੀ ਜਿਹੜਾ ਕਾਫੀ ਲੰਬਾ ਹੋ ਜਾਂਦਾ ਹੈ ਅਤੇ ਇਕੱਲੇ ਤੋਂ ਬਣਦਾ ਵੀ ਨਹੀਂ, ਅਤੇ ਮੈਂ ਇਹੀ ਲੱਭਦੀ ਰਹਿੰਦੀ ਸੀ ਵੀ ਮੇਰੇ ਨਾਲ ਕੌਣ ਬਣਵਾਊਗਾ, ਅਤੇ ਇਸੇ ਕਰਕੇ ਆਪਣਾ ਜਿਹੜਾ ਲੰਬਾ ਹੋ ਗਿਆ। ਇਹ ਫਾਈਨਲੀ ਮੰਜਾ ਬਣ ਕੇ ਤਿਆਰ ਹੋ ਗਿਆ। ਮੈਂ ਤੁਹਾਡੀ ਫਾਈਨਲ ਲੁੱਕ ਦਿਖਾ ਦਿੰਦੀ ਹਾਂ, ਇਸ ਤਰ੍ਹਾਂ ਵਾ। ਸਭ ਤੋਂ ਪਹਿਲਾਂ ਮੈਂ ਇਹਦਾ ਇੱਕ ਸਿਰਫ ਆਹ ਜਿਹੜਾ ਮੱਲ ਪਾਉਂਦੇ ਆਪਾਂ, ਆਹ ਸ਼ੇਅਰ ਕੀਤਾ ਸੀਗਾ ਆਹ, ਉਸ ਤੋਂ ਬਾਅਦ ਕੁਛ ਵੀ ਸ਼ੇਅਰ ਨਹੀਂ ਕੀਤਾ ਗਾ। ਇੱਕ ਦੋ ਕਲਿੱਪਾਂ ਪਹਿਲਾਂ ਜਿੱਦਣ ਸ਼ੁਰੂਆਤ ਕੀਤੀ ਸੀਗੀ ਤਾਂ ਉਹਦੀਆਂ ਨੇ, ਉਹ ਵੀ ਮੈਂ ਦਿਖਾ ਦੂੰਗੀ ਤੁਹਾਨੂੰ ਕਿਸ ਤਰ੍ਹਾਂ ਬਣਾਇਆ, ਅਤੇ ਬਾਕੀ ਮੈਂ ਇੱਕ ਮੋਟੇ ਤੌਰ 'ਤੇ ਦੱਸ ਦਿੰਦੀ ਹਾਂ। ਸੋ ਫਰੈਂਡਸ, ਸਾਰਿਆਂ ਦਾ ਮੇਰੇ YouTube channel 'ਤੇ ਸਵਾਗਤ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਪ੍ਰਣਾਮ, ਆਦਾਬ, ਨਮਸਕਾਰ। ਅਤੇ ਅੱਜ ਜਿਹੜਾ ਮੈਂ ਮੋਟੇ ਤੌਰ 'ਤੇ ਦੱਸ ਦਿੰਦੀ ਹਾਂ ਵੀ ਕਿਵੇਂ ਕਰਨਾ ਵਾ ਇਹਦਾ। ਵੈਸੇ ਮੈਂ ਵੀਡੀਓ ਬਣਾਇਆ ਸੀ, ਇਕੱਲਿਆਂ ਤੋਂ ਨਾ ਤਾਂ ਵੀਡੀਓ ਬਣਦੀ ਹੈ, ਨਾ ਹੀ ਬੁਣਿਆ ਜਾਂਦਾ ਵਾ। ਆਹ ਦੇਖੋ, ਇਹ ਨਾ ਇਸ ਤਰ੍ਹਾਂ ਸੁਰਕ ਪਰਾਈ ਜਿਹੀ ਹੁੰਦੀ ਹੈ। ਇਹ ਵੈਸੇ ਪਾਉਣਾ ਮੈਂ ਸਿਖਾਇਆ ਵੀ, ਉਹ ਵੀ ਮੈਂ ਕਲਿੱਪ ਪਾਉਂਗੀ ਜਦੋਂ ਸ਼ੁਰੂਆਤ ਕੀਤੀ ਸੀ। ਅਤੇ ਇਹ ਸਭ ਤੋਂ ਪਹਿਲਾਂ ਆਪਾਂ ਆਹ ਪਾਉਣਾ ਵਾ ਜੀ, ਇਸ ਤਰ੍ਹਾਂ ਇੱਧਰ ਜਾ ਕੇ ਉਹ ਦੂਸਰੇ ਕੋਰਨਰ 'ਤੇ, ਇਹ ਦੇਖੋ, ਇੱਥੇ ਤੱਕ ਜਾਣਾ ਹੈ। ਇਹ ਚਾਰੇ ਰੱਸੀਆਂ, ਚਾਰ ਰੱਸੀਆਂ ਦਾ ਮੰਨ ਲਾ ਉੱਧਰੋਂ ਇੱਧਰ ਆ ਗਈਆਂ। ਫਿਰ ਆ ਜਿਹੜਾ ਆਪਾਂ ਇੱਧਰ ਤੋਂ ਸ਼ੁਰੂ ਕਰਨਾ, ਉੱਪਰ ਦੀ ਧਾਗਾ ਲਿਆ ਕੇ ਇੱਧਰੋਂ ਪਾਉਣਾ ਵਾ। ਇਹ ਸਾਰੇ ਧਾਗੇ ਜਿਹੜੇ 9 ਰੱਸੀਆਂ ਆਪਾਂ 18 ਰੱਸੀਆਂ ਜਿਹੜੀਆਂ ਪਾ ਲੈਣੀਆਂ ਵਾ ਇੱਧਰ ਨੂੰ। ਆਹ ਦੇਖੋ, 18 ਰੱਸੀਆਂ ਆਪਾਂ ਸਭ ਤੋਂ ਪਹਿਲਾਂ ਪਾਈਆਂ ਸੀ। 9-9 ਰੱਸੀ ਦਾ ਇੱਕ ਸੰਘਾ ਵਾ, 9-9 ਰੱਸੀ ਦਾ ਸੰਘਾ ਆ। ਜਿਹੜਾ ਆਪਣਾ ਮੱਲ ਪਾਇਆ ਨਾ ਵਿਚਾਲੇ, ਇਹਦੇ ਨਾਲ ਆਪਾਂ ਤਿੰਨ ਤਿੰਨ ਲਾਈ ਜਾਣੀ ਆ, ਤਿੰਨ ਤਿੰਨ ਰੱਸੀਆਂ, ਤਿੰਨ ਤਿੰਨ, ਤਿੰਨ ਅਤੇ ਤਿੰਨ ਛੇ। ਇੱਧਰ ਵੀ ਆਹ ਮੱਲ ਆ ਵਿਚਾਲੇ ਆਪਣਾ, ਇਹਦੇ ਨਾਲ ਵੀ ਤਿੰਨ ਅਤੇ ਤਿੰਨ, ਤਿੰਨ ਅਤੇ ਤਿੰਨ ਛੇ, ਆਹ ਵੀ ਤਿੰਨ ਤਿੰਨ ਛੇ, ਸਾਰੀਆਂ ਤਿੰਨ ਤਿੰਨ ਛੇ ਤਿੰਨ ਨੌ, ਨੌ ਨੌ ਰੱਸੀ ਦਾ ਆਹ ਸੰਘਾ ਬਣਿਆ ਆਪਣਾ ਸਾਰਾ। ਇਸੇ ਤਰ੍ਹਾਂ ਇਹਦੇ ਵਿਚਾਲੇ ਡੱਬਾ ਜਿਹਾ ਬਣ ਗਿਆ ਵਾ ਸਾਈਡਾਂ 'ਤੇ। ਅਤੇ ਜਿਹੜਾ ਦੂਸਰਾ ਵਾਲਾ ਨਾ, ਜਦੋਂ ਆਪਾਂ ਬੁਣਨਾ ਸ਼ੁਰੂ ਕਰਨਾ, ਮੈਂ ਇਸ ਸਾਈਡ ਤੋਂ ਥੋੜ੍ਹਾ ਜਿਹਾ ਦੱਸ ਦਿੰਦੀ ਹਾਂ ਆਪ ਜੀ ਨੂੰ। ਆਹ ਦੇਖੋ, ਜਿਵੇਂ ਆਪਣੀਆਂ ਇੱਥੇ ਆਪਾਂ ਪਹਿਲਾਂ ਆਹ 9 ਰੱਸੀਆਂ ਪਾ ਲਈਆਂ, ਆਹ 9 ਅਤੇ ਆਹ 9, ਆਹ 18 ਰੱਸੀਆਂ ਇੰਨੀਆਂ ਪਾ ਕੇ ਆਪਾਂ ਸ਼ੁਰੂ ਕੀਤਾ ਸੀਗਾ। ਫਿਰ ਆਹ ਦੇਖੋ, ਪਹਿਲਾਂ ਤਿੰਨ ਧਾਗੇ ਪਾਏ, ਫਿਰ ਤਿੰਨ ਪਾਏ, ਫਿਰ ਤਿੰਨ ਪਾਏ, ਇਹ 9 ਬਣ ਗਏ। 9 ਜਦੋਂ ਇੱਥੇ ਆ ਕੇ ਪੂਰੇ ਹੋ ਗਏ ਇੱਧਰੋਂ, ਆਹ ਦੇਖੋ, ਇਹਦੇ ਪੂਰੇ ਹੋ ਗਏ ਤਾਂ ਇੱਕ ਸੰਘਾ ਬਣ ਗਿਆ।
ਸੋ ਫਰੈਂਡਸ, ਇਸੇ ਤਰ੍ਹਾਂ ਇਹ ਸਾਰਾ ਬੁਣਨਾ ਵਾ ਆਪਾਂ। ਆਹ ਜਿਹੜੇ ਚਾਰ ਆ, ਇਹਦੇ ਨਾਲ ਬਸ ਨੌ ਨੌ ਰੱਸੀ ਆਲੇ ਦੁਆਲੇ ਬੁਣੀ ਜਾਣੀ ਆ। ਫਿਰ ਗਾਹਾਂ ਤੋਂ ਲੱਗਣਾ ਜਦੋਂ, ਉਦੋਂ ਵੀ ਇਹ ਇੱਕ ਵਾਰੀ ਇੱਕ ਸੰਘੇ 'ਤੇ ਉੱਪਰ ਹੁੰਦਾ ਵਾ, ਆਹ ਇੱਕ ਸੰਘਾ ਹੋਰ ਭੰਨਿਆ ਗਿਆ, ਇੱਕ 'ਤੇ ਥੱਲੇ ਹੁੰਦਾ ਇਹ। ਆਹ ਦੇਖੋ, ਇੱਥੇ ਥੱਲੇ ਸੀਗਾ, ਹੁਣ ਇੱਥੇ ਉੱਪਰ ਆ ਗਿਆ ਇੱਕ ਸੰਘੇ 'ਤੇ, ਫਿਰ ਥੱਲੇ, ਫਿਰ ਉੱਪਰ, ਇਸ ਤਰ੍ਹਾਂ ਇਹ ਚੱਲਦਾ ਰਹਿੰਦਾ। ਅਤੇ ਬਾਕੀ ਆ ਜਿਹੜੀ ਦੌਣ ਆਪਾਂ ਨਾਲੋਂ ਨਾਲ ਪਾਈ ਜਾਣੀ ਆ, ਤਾਂ ਕਿ ਢਿੱਲਾ ਨਾ ਹੋਵੇ ਮੰਜਾ। ਤੋ ਫਰੈਂਡਸ, ਇਸੇ ਤਰ੍ਹਾਂ ਮੈਂ ਕੋਸ਼ਿਸ਼ ਤਾਂ ਕੀਤੀ ਆ ਦੱਸਣ ਦੀ, ਪਰ ਇਹ ਦੱਸੇ ਤੋਂ ਘੱਟ ਆਉਂਦਾ, ਆਪਾਂ ਜਦੋਂ ਬਣਾਉਂਦੇ ਆ ਨਾ ਫੇਰ ਆਉਂਦਾ ਵਧੀਆ। ਤਾਂ ਇਹ ਜਿਹੜਾ ਫਾਈਨਲ ਲੁੱਕ ਆ, ਇਹ ਮੇਰੀ ਹੈਲਪਰ ਆ, ਜਿਹੜੀ ਮੇਡ ਆ ਮੇਰੀ, ਮੈਂ ਉਹਨੂੰ ਨਾਲ ਲਾਇਆ ਤਾਂ ਉਹਨੇ ਮੇਰੀ ਹੈਲਪ ਕੀਤੀ ਆ, ਉਹਨੇ ਸਾਰਾ ਮੰਜਾ ਬਣਵਾਇਆ। ਮਾਫ ਕਰਨਾ ਦੋਸਤੋ, ਮੈਂ ਉਹ ਕਲਿੱਪ ਨਹੀਂ ਬਣਾ ਸਕੀ ਕਿਉਂਕਿ ਅਸੀਂ ਦੋਨੋਂ ਬਣਾ ਰਹੇ ਸੀ, ਤੀਸਰਾ ਕੋਈ ਬੰਦਾ ਘਰੇ ਨਹੀਂ ਸੀ ਜਿਹੜਾ ਵੀਡੀਓ ਬਣਾਵੇ। ਅਤੇ ਇਸੇ ਕਰਕੇ ਮੈਂ ਇੰਨੇ ਦਿਨ ਲੇਟ ਹੋ ਗਈ, ਮੈਨੂੰ ਕੋਈ ਬੰਦਾ ਨਹੀਂ ਮਿਲ ਰਿਹਾ ਸੀ ਨਾਲ ਬਣਾਉਣ ਵਾਲਾ। ਤਾਂ ਇਸ ਕਰਕੇ ਆ ਜਿਹੜਾ ਇਹ ਹੁਣ ਅਸੀਂ ਮੰਜਾ ਫਾਈਨਲੀ ਤਿਆਰ ਕਰ ਲਿਆ। ਮੈਂ ਅੱਜ ਬਹੁਤ ਖੁਸ਼ ਹਾਂ ਕਿਉਂਕਿ ਇਹ ਨਾ ਮੇਰੀ ਹੈਲਪਰ ਨੇ ਕਿਹਾ ਵੀ ਇਹ ਤਾਂ ਬਹੁਤ ਜ਼ਿਆਦਾ ਮਜ਼ਬੂਤ ਬਣ ਗਿਆ। ਇਹ ਮਜ਼ਬੂਤ ਕੱਪੜੇ ਨੇਗੇ, ਨਵੀਆਂ ਜਿਹੜੇ ਕੱਪੜੇ ਨੇ ਨਾ, ਨਵੇਂ ਕਟਿੰਗ ਬਚਦੀ ਆ ਉਹ ਨੇ, ਅਤੇ ਕੁਝ ਕੁ ਹੀ ਪੁਰਾਣੇ ਨੇ ਜਿਹੜੇ ਆਪਣੇ ਦੁਪੱਟੇ ਹੁੰਦੇ ਆ ਤਿਲਕਣੇ, ਉਹ ਨਾਲ ਲਾ ਕੇ ਬਣਾਇਆ। ਮੇਰਾ ਥੋੜ੍ਹਾ ਜਿਹਾ ਥੁੜ ਵੀ ਗਿਆ ਸੀਗਾ, ਉਹ ਵੀ ਮੈਂ 2 ਦਿਨ ਬਣਾਉਂਦੀ ਰਹੀ। ਆਹ ਗੁੰਦ ਗੁੰਦ ਕੇ, ਗੁੱਤਾਂ ਗੁੰਦ ਗੁੰਦ ਕੇ ਇਹ ਬਣਾਇਆ ਹੋਇਆ ਵਾ ਬਣ, ਬਹੁਤ ਜ਼ਿਆਦਾ ਮਜ਼ਬੂਤ ਬਣ ਗਿਆ ਵਾ। ਅਤੇ ਕਹਿੰਦੀ ਇਹ ਤਾਂ ਬਿਲਕੁਲ ਨਹੀਂ ਟੁੱਟੇਗਾ। ਅਤੇ ਮੈਂ ਆਪਣੀ ਉਹਨੂੰ ਹੈਲਪਰ ਨੂੰ ਦੱਸਿਆ ਵੀ ਮੇਰੇ ਘਰੇ ਮੇਰੀ ਮਦਰ ਨੇ ਵੀ ਇਹੋ ਜਿਹਾ ਇੱਕ ਮੰਜਾ ਬਣਾਇਆ ਸੀਗਾ, ਉਹ ਪੁਰਾਣੇ ਕੱਪੜਿਆਂ ਦਾ ਸੀ। ਜਿਹੜੇ ਪੁਰਾਣੇ ਕੱਪੜੇ ਹੁੰਦੇ ਸੀ ਟੈਰੀਕੋਟਾਂ ਦੇ, ਡੀ ਚਾਈਨਾ ਦੇ, ਗਾਰਡਨ ਸਿਲਕ ਦੇ, ਬਹੁਤ ਹੀ ਮਜ਼ਬੂਤ ਹੁੰਦੇ ਸੀਗੇ ਉਹ। ਅਤੇ ਉਹ ਸਾਡੇ ਮੰਜਾ ਲਗਭਗ 30 ਸਾਲ ਹੋ ਗਏ ਅਤੇ ਹਜੇ ਤੱਕ ਵੀ ਹੈਗਾ ਵੀ ਕਿਤੋਂ ਵੀ ਨਹੀਂ ਟੁੱਟਿਆ ਹੈਗਾ। ਅਤੇ ਹੁਣ ਬਸ ਉਹਦੇ ਉੱਤੇ ਕੱਪੜਾ ਲੱਗਿਆ ਹੋਇਆ ਸੀਗਾ। ਅਤੇ ਮੇਰਾ ਵੀ ਮਨ ਕੀਤਾ, ਇਹ ਮੇਰਾ ਤਾਂ ਕਾਫੀ ਸਾਰਾ ਜਿਹੜਾ ਆਹ ਸੂਤ ਆ ਗੁੰਦਿਆ ਹੋਇਆ ਲੋਕਡਾਊਨ ਦਾ ਪਿਆ ਸੀ, ਮੈਂ ਕਿਹਾ ਪਿਆ ਖਰਾਬ ਹੋ ਜਾਊਗਾ ਅਤੇ ਮੈਂ ਇਹਨੂੰ ਕਿਸੇ ਪਾਸੇ ਲਾਵਾਂ। ਇਹ ਮੰਜਾ ਆਪਣਾ ਰੈਡੀਮੇਡ ਸੀ, ਇਹ ਟੁੱਟ ਗਿਆ ਜਦੋਂ ਤਾਂ ਮੈਂ ਇਹਨੂੰ ਖੜ੍ਹਾ ਕਰਤਾ। ਅਤੇ ਹੁਣ ਮੈਂ ਜੂਨ ਦੀਆਂ ਛੁੱਟੀਆਂ ਸੀ ਅਤੇ ਫਾਈਨਲੀ ਅੱਜ 29 ਜੂਨ ਅਤੇ ਪਰਸੋਂ ਤੋਂ ਸਕੂਲ ਵੀ ਖੁੱਲ੍ਹਣ ਵਾਲੇ ਨੇ ਅਤੇ ਮੈਂ ਬਹੁਤ ਖੁਸ਼ ਹਾਂ ਅਤੇ ਮੇਰਾ ਜਿਹੜਾ ਮੰਜਾ ਹੈ ਤਿਆਰ ਹੋ ਗਿਆ। ਸੋ ਫਰੈਂਡਸ, ਇੱਕ ਦੋ ਕਲਿੱਪਾਂ ਨੇ, ਉਹ ਤੁਸੀਂ ਦੇਖ ਲਿਓ ਅਤੇ ਵੀਡੀਓ ਦੇਖਿਓ। ਅਤੇ ਮੈਂ ਚੰਗੀ ਤਰ੍ਹਾਂ ਸਮਝਾ ਨਹੀਂ ਸਕੀ ਕਿਉਂਕਿ ਹੈਗਾ ਵੀ ਕਲਰਫੁੱਲ ਆ ਨਾ, ਇਹਦੇ ਵਿੱਚ ਸਮਝ ਘੱਟ ਪੈਂਦਾ, ਜੇ ਇੱਕ ਰੰਗ ਦਾ ਹੋਵੇ ਉਹਦੇ 'ਚ ਸਮਝ ਆ ਜਾਣਾ। ਸੋ ਫਰੈਂਡਸ, ਜਿਹੜੀਆਂ ਅਗਲੀਆਂ ਕਲਿੱਪਸ ਉਹ ਤੁਸੀਂ ਦੇਖ ਲਓ। ਅਤੇ okay friends, bye bye, take care. Video ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ ਤਾਂ ਲਾਈਕ ਕਰਿਓ, ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਅਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ ਨਵੇਂ ਆਈਡੀਆ ਦੇ ਨਾਲ।
ਹੈਲੋ ਫਰੈਂਡਸ, ਹਾਂਜੀ, ਆਪਾਂ ਮੰਜੇ ਦੀ ਸ਼ੁਰੂਆਤ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਆਪਾਂ ਵਲ ਪਾਉਣਾ ਵਾ, ਇਸ ਤਰ੍ਹਾਂ ਕਰਕੇ ਵਲ ਪਾ ਕੇ ਦੋਨਾਂ ਹੱਥਾਂ ਨਾਲ ਇਹਨੂੰ ਵੱਡਾ ਕਰ ਲੈਣਾ ਵਾ। ਵੱਡਾ ਕਰਕੇ ਤੇ ਇਹਨੂੰ ਪਾਵੇ ਦੇ ਥੱਲੇ ਦੀ ਲੰਘਾ ਲੈਣਾ। ਥੋੜ੍ਹੀ ਜਿਹੀ ਪੇਸ਼ੈਂਸ ਰੱਖਣੀ ਆ। ਹੁਣ ਜਿੰਨਾ ਵੱਡਾ ਵਲ ਕੀਤਾ ਉਸ ਦੇ ਹੌਲੀ ਹੌਲੀ ਉਹਨੂੰ ਟਾਈਟ ਵੀ ਕਰਨਾ। ਇਹ ਮੰਜੇ ਦਾ ਇੱਕ ਬੇਸ ਹੁੰਦਾ ਵਾ, ਮੰਜੇ ਦਾ ਬੇਸ ਹੁੰਦਾ, ਇਹਦੇ ਨਾਲ ਜਿਹੜਾ ਆਪਾਂ ਜੀ ਪਾਉਂਦੇ ਹਾਂ। ਇੱਕ ਜੀ ਪੈ ਰਿਹਾ ਵਾ। ਆਹ ਦੇਖੋ ਜੀ, ਹੌਲੀ ਹੌਲੀ ਆਰਾਮ ਨਾਲ ਢਿੱਲ ਜਿਹੀ ਵਿੱਚੋਂ ਨਿਕਲੀ ਜਾਂਦੀ ਹੈ ਇਹਦੇ। ਅਤੇ ਇਹਦੇ ਬਾਰੇ ਇਹ ਦੋ ਰੱਸੀਆਂ ਬਣ ਜਾਣਗੀਆਂ ਜਦੋਂ ਉੱਧਰ ਮੱਲ ਤੱਕ ਜਾਊਗਾ ਇਹ। ਆਹ ਦੇਖੋ ਜੀ, ਇਹਨੂੰ ਪੂਰੀ ਤਰ੍ਹਾਂ ਟਾਈਟ ਕਰ ਲਿਆ ਵਾ, ਹੋ ਗਿਆ ਟਾਈਟ। ਥੋੜ੍ਹੀ ਢਿੱਲ ਹਜੇ ਹੋਰ ਰਹਿ ਗਈ ਆ। ਦੇਖੋ, ਆਹ ਢਿੱਲ ਆ ਗਈ ਵਿੱਚ। ਅੱਛੀ ਤਰ੍ਹਾਂ ਢਿੱਲ ਕੱਢਣੀ ਆਪਾਂ ਵਿੱਚੋਂ। ਆਹ ਦੇਖੋ, ਚੰਗੀ ਤਰ੍ਹਾਂ ਢਿੱਲ ਕੱਢ ਕੇ ਬਿਲਕੁਲ ਨਾਲ ਲਾ ਦੇਣਾ, ਪਾਵੇ ਦੇ ਨਾਲ ਲਾ ਦੇਣਾ। ਮੋਟਾ ਧਾਗਾ ਨਾ ਕਈ ਵਾਰੀ ਦਿਖਾਈ ਵੀ ਨਹੀਂ ਦਿੰਦਾ ਕਿੱਦਾਂ ਖਿੱਚਣਾ, ਕਿੱਦਾਂ ਨਹੀਂ ਖਿੱਚਣਾ। ਨਹੀਂ, ਚਲੋ ਜੀ, ਇਹ ਖਿੱਚ ਲਿਆ ਆਪਾਂ, ਹੁਣ ਫੇਰ ਉੱਥੇ ਲਿਜਾਵਾਂਗੇ ਧਾਗਾ ਜਿਹੜਾ ਮੱਲ ਦੇ ਉੱਪਰ ਦੀ ਜਾ ਕੇ ਇੱਦਾਂ ਦੀ ਇੱਧਰ ਦੀ ਉੱਪਰ ਦੀ ਸਿੱਟਾਂਗੇ ਹੁਣ ਵਿੱਚ ਇਹਦੇ। ਆ ਗਿਆ ਵਿੱਚ। ਉਹ ਦੇਖੋ ਜੀ, ਬਾਹੀ ਦੇ ਉੱਪਰ ਦੀ ਲਿਆ ਕੇ ਅੰਦਰ ਪੈਂਦ ਵਾਲੇ ਪਾਸੇ ਵਿੱਚ ਪਾ ਦੇਣਾ ਹੈ। ਆਹ ਦੇਖੋ ਜੀ, ਹੁਣ ਧਿਆਨ ਨਾਲ ਇਹ ਦੂਜੇ ਹੱਥ ਨਾਲ ਪਾਉਣਾ। ਇਹ ਪਹਿਲਾਂ ਇੱਧਰਲੇ ਹੱਥ ਨਾਲ ਪਾਵਾਂਗੇ ਵਲ, ਫਿਰ ਹੁਣ ਉਹਦੇ ਹੱਥ ਨਾਲ ਪਾਉਣਾ ਉੱਧਰ। ਅਤੇ ਇਹ ਵਲ ਨੂੰ ਵੱਡਾ ਕਰ ਲੈਣਾ ਆਪਾਂ, ਵੱਡਾ ਕਰਕੇ ਲੈ ਰਹੇ ਹਾਂ। ਤਰੀਕਾ ਉਹੀ ਆ, ਇੱਕ ਪਾਸੇ ਇੱਧਰੋਂ ਮੋੜਨਾ, ਇੱਕ ਉੱਧਰਲੇ ਹੱਥ ਨਾਲ ਮੋੜਨਾ। ਇਹਨੂੰ ਵੱਡਾ ਕਰਕੇ ਆਪਾਂ ਪਾਵੇ ਦੇ ਵਿੱਚ ਦੀ ਫੇਰ ਲੰਘਾਉਣਾ, ਉਵੇਂ ਇਹਦੀ ਢਿੱਲ ਕੱਢਣੀ ਹੈ। ਬਸ ਥੋੜ੍ਹੀ ਜਿਹੀ ਪੇਸ਼ੈਂਸ ਰੱਖਣ ਦੀ ਲੋੜ ਹੈ ਜਦੋਂ ਆਪਾਂ ਮੰਜਾ ਸ਼ੁਰੂ ਕਰਦੇ ਹਾਂ। ਜਦੋਂ ਚੱਲ ਪੈਂਦਾ ਫਿਰ ਤਾਂ ਪਤਾ ਵੀ ਨਹੀਂ ਲੱਗਦਾ, ਸੰਘੇ 'ਤੇ ਸੰਘਾ ਹੀ ਆਈ ਜਾਂਦਾ। ਆਹ ਦੇਖੋ ਜੀ, ਹੁਣ ਇਹਨੂੰ ਵੀ ਟਾਈਟ ਕਰਨਾ ਆਪਾਂ। ਪਹਿਲਾਂ ਉੱਧਰੋਂ ਟਾਈਟ ਕਰ ਲਿਆ, ਹੁਣ ਇੱਧਰੋਂ ਵਲਾਂ ਦੇ ਵਿੱਚੋਂ ਟਾਈਟ ਕਰਾਂਗੇ। ਆਹ ਦੇਖੋ ਜੀ, ਟਾਈਟ ਹੋ ਗਿਆ। ਦੂਜੀ ਰੱਸੀ ਵੀ ਟਾਈਟ ਕਰਨੀ ਹੈ। ਆਹ ਹੋ ਗਿਆ ਟਾਈਟ। ਥੋੜ੍ਹੀ ਜਿਹੀ ਆ ਗਈ, ਆਹ ਹੋ ਗਈ ਟਾਈਟ ਜੀ। ਸਾਰੀ ਰੱਸੀ ਟਾਈਟ ਹੋ ਗਈ ਹੈ ਚੰਗੀ ਤਰ੍ਹਾਂ ਨਾਲ।
ਇਹ ਬਿਲਕੁਲ ਨਾਲ ਲਾ ਦੇਣਾ ਪਾਇਆ ਹੈ। ਆਹ ਹੋਰ ਆ ਗਈ ਢਿੱਲ। ਕੱਟ ਕੱਟ ਕੇ ਚੰਗੀ ਤਰ੍ਹਾਂ ਕੱਢਣੀ। ਆਹ ਦੇਖੋ ਜੀ, ਢਿੱਲ ਨਿਕਲਿਆ। ਚਲੋ, ਇਹ ਹੋ ਗਿਆ ਜੀ ਟਾਈਟ। ਦੇਖੋ, ਉੱਪਰ ਕਰਕੇ ਤੁਹਾਨੂੰ ਦਿਖਾਤਾ, ਮੱਲ ਬਿਲਕੁਲ ਨਾਲ ਲਾਤਾ। ਹੁਣ ਸ਼ੁਰੂ ਹੋਊਗਾ ਜੀ ਮੰਜਾ ਪਾਉਣਾ। ਚਾਰ ਰੱਸੀਆਂ ਦਾ, ਯਾਨੀ ਦੋ ਪਾਈਆਂ, ਦੋ ਰੱਸੀਆਂ, ਦੋ ਵਾਰੀ ਚਾਰ ਹੋ ਗਈਆਂ। ਉੱਧਰੋਂ ਮੋੜ ਕੇ ਚਾਰ ਰੱਸੀਆਂ ਦਾ ਆਪਾਂ ਜੀ ਪਾ ਲਿਆ, ਇਹਨੂੰ ਜੀ ਕਹਿੰਦੇ ਨੇ। ਅਤੇ ਇਹਦੇ ਆਲੇ ਦੁਆਲੇ ਇਹ ਬੇਸ ਆ, ਇਹਦੇ ਆਲੇ ਦੁਆਲੇ ਆਪਾਂ ਮੰਜਾ ਬੁਣਨਾ। ਹੁਣ ਆਪਾਂ ਉਹ ਜਿਹੜਾ ਪਰਲਾ ਵਾ, ਉਹਦੇ ਥੱਲੇ ਦੀ ਕੱਢਣੀਆਂ ਨੇ। ਇਹ ਤੋਂ ਬਾਅਦ ਜਦੋਂ ਬੁਣਾਂਗੇ, ਹਾਲੇ ਤਾਂ ਇੱਦਾਂ ਹੀ ਐਸ ਪਾ ਕੇ ਥੱਲੋਂ ਦੀ ਕੱਢਣੀਆਂ ਨੇ ਨੌ ਰੱਸੀਆਂ। ਆਹ ਦੇਖੋ ਜੀ, ਥੱਲੇ ਥੱਲੇ ਦੀ ਕੱਢਣੀਆਂ ਨੇ ਨੌ ਰੱਸੀਆਂ। ਟਾਈਟ ਕਰਕੇ ਨਾਲ ਲਾਉਂਦੇ ਜਾਣਾ ਰੱਸੀਆਂ ਨੂੰ। ਆਹ ਦੇਖੋ ਜੀ, ਹੁਣ ਇੱਧਰੋਂ ਚੱਕ ਕੇ ਗੋਲਾ ਜਿਹੜਾ ਪਰਲੇ ਪਾਸਿਓਂ ਇੱਧਰ ਆ ਗਿਆ। ਆ ਚਲੋ ਜੀ, ਆ ਗਈ ਰੱਸੀ। ਮਗਰੋਂ ਪਾਈ ਜਾਣੀਆਂ। ਹੁਣ ਥੋੜ੍ਹਾ ਜਿਹਾ ਇਕੱਲੇ ਜਾਣੇ ਨੂੰ ਔਖਾ ਹੁੰਦਾ, ਇਕੱਲੇ ਜਾਣੇ ਨੂੰ। ਇਹ ਮੈਂ ਸ਼ੁਰੂਆਤ ਹੀ ਇਕੱਲੀ ਕਰਦੀ ਹਾਂ, ਮੇਰੇ ਕੋਲ ਇਕੱਲੀ ਤੋਂ ਨਹੀਂ ਬੁਣਿਆ ਜਾਣਾ ਅਤੇ ਬੜੀ ਥਕਾਵਟ ਹੁੰਦੀ ਹੈ ਇੱਧਰੋਂ ਉੱਧਰੋਂ ਭੱਜ ਕੇ ਆਉਣ ਨੂੰ। ਫਿਰ ਦੂਜੀ ਵਾਰੀ ਇਹ ਤਾਂ ਸਿੱਧਾ ਵਾ ਇੱਕ ਪਾਸੇ ਨੂੰ, ਦੂਜੀ ਵਾਰੀ ਉਹ ਪਰਲੇ 'ਤੇ ਜਦੋਂ ਬੁਣਾਂਗੇ ਨਾ, ਪਰਲੇ ਪਾਵੇ ਥੱਲੇ ਦੀ ਲੰਘਾਉਣਾ ਪੈਣਾ, ਉਦੋਂ ਫਿਰ ਨਹੀਂ ਕਰ ਸਕਦੇ ਆਪਾਂ।
और बैलेंस शीट क्या होती है?
ਆਹ ਦੇਖੋ ਜੀ, ਹੁਣ ਇੰਨੀਆਂ ਰੱਸੀਆਂ ਆਪਾਂ ਪਾ ਲਈਆਂ ਨੇ ਅਤੇ ਹੁਣ ਮੰਜਾ ਸ਼ੁਰੂ ਹੋ ਗਿਆ।
ये मैं आपको यहाँ पे बताऊंगी कि बैलेंस शीट क्या होती है, बैलेंस शीट की इंफॉर्मेशन क्या होती है।
ਨਾਲ ਦੀ ਨਾਲ ਆਹ ਜਿਹੜੀ ਦੋਨੋਂ ਆ ਕਾਲੇ ਰੰਗ ਦੀ, ਇਹ ਵੀ ਨਾਲ ਦੀ ਨਾਲ ਹੀ ਪਾਉਣੀ।
तो बेस जो ये चैप्टर है, ठीक है, यहाँ पे होल एस्पेक्ट और
ਜੇ ਅਸੀਂ ਨਹੀਂ ਪਾਵਾਂਗੇ ਤਾਂ ਜਿਹੜਾ ਵਾਈਟ ਜਿਹਾ ਕੱਪੜਾ ਉਹ ਘੋਟੇ ਦਾ ਮੱਲ ਸਾਰਾ ਅੰਦਰ ਖਿੱਚਿਆ ਗਿਆ ਧਾਗੇ ਨਾਲ, ਰੱਸੀਆਂ ਨਾਲ।
ये दोनों रिलेटेड चैप्टर, that is company, ठीक है। कल 5000 रुपए में आज तो एक ऑर्गेनाइजेशन में, एक बिजनेस यूनिट में कैश यूनिट।
ਆਹ ਦੇਖੋ ਜੀ, ਤਿੰਨ ਹੋ ਗਈਆਂ, ਤਿੰਨ, ਤਿੰਨ, ਛੇ, ਤਿੰਨ, ਨੌ। ਨੌ ਰੱਸੀਆਂ ਦਾ ਸੰਘਾ ਹੋ ਗਿਆ, ਬਾਕੀ ਨੌ ਹੋਰ ਬਚ ਗਈਆਂ ਜੀ। ਨੌ ਨਹੀਂ, ਨੌ ਤੋਂ ਵੱਧ ਨੇ, ਕਿਉਂਕਿ ਆਪਾਂ ਇੱਧਰੋਂ ਤਿੰਨ ਪਾ ਲਈਆਂ।
Unit 17 is final account of final
ਇਸ ਆ ਜੀ ਆ ਜਿਹੜਾ ਆਪਣਾ, ਤਿੰਨ ਵਾਰ ਤਿੰਨ ਰੱਸੀਆਂ ਹਰੇਕ ਵਾਰੀ ਤਿੰਨ ਲਾਉਣੀਆਂ ਨੇ।
ठीक है। तो 12 से लेकर 18 से लेकर यूनिट 17, इनमें 12, 13
ਤਿੰਨ ਵਾਲੇ ਜੀ ਦੇ ਨਾਲ ਹੋਰ ਤਿੰਨ ਤਿੰਨ ਤੋਲਣਾ, ਤਿੰਨ ਤਿੰਨ ਰੱਸੀਆਂ ਦੱਬੀ ਜਾਣੀਆਂ ਦੋਵੇਂ ਪਾਸਿਓਂ ਦੀ ਇਹਦੇ।
एंड 15।
ਠੀਕ ਹੈ ਜੀ, ਇਹ ਦੇਖੋ, ਅਲੱਗ ਅਲੱਗ ਕਰਕੇ ਦਿਖਾਇਆ ਤੁਹਾਨੂੰ, ਤਿੰਨ ਪਹਿਲਾਂ ਤਿੰਨ। ਇਸੇ ਤਰ੍ਹਾਂ ਆਪਾਂ ਇਹਦੇ ਸਾਈਡਾਂ ਤਿੰਨ ਤਿੰਨ ਰੱਸੀਆਂ ਸਾਈਡਾਂ ਤੋਂ ਵੀ ਦੇਣੀਆਂ, ਇੱਧਰੋਂ ਵੀ ਦੇਣੀਆਂ।
20 में क्योंकि डिरेक्टर्स करेंगे तो 20 हमें हमें 20 हो जाती है। इसीलिए फाइनेंशियल मैनेजमेंट
ਹੁਣ ਮੈਂ ਲਾਸਟ ਤੁਹਾਨੂੰ ਸੰਘਾ ਭੰਨ ਕੇ ਦਿਖਾ ਦਿੰਦੀ ਹਾਂ।
में काफी सारे।
ठीक है, तो यहाँ पे क्या क्या टॉपिक्स है? यहाँ पे फाइनेंशियल मैनेजमेंट में क्या इसमें जो है क्या एक बेहतर ऑप्शन होगा, राइट? तो ये आप वहाँ समझेंगे इकोनॉमिक वर्किंग कैपिटल मैनेजमेंट आपको बताएगी।
ਤਿੰਨ ਹੋਰ ਲਵਾਂਗੇ ਆਪਾਂ।
यहाँ पे टैक्सेशन भी है एंड
ਥੋੜ੍ਹਾ ਕੈਮਰਾ ਸੈੱਟ ਨਹੀਂ ਸੀ, ਰੱਖਣ ਨੂੰ ਜਗ੍ਹਾ ਵੀ ਨਹੀਂ ਸੀਗੀ ਅੰਦਰ।
टैक्सेशन भी है और कॉस्टिंग भी, दो अलग अलग सब्जेक्ट है। एक सब्जेक्ट टोटल दो चैप्टर।
ਡਰਾਇੰਗ ਰੂਮ 'ਚ ਰੱਖ ਕੇ ਬੁਣ ਰਹੀ ਸੀ। ਆਹ ਆ ਗਈ ਰੱਸੀ, ਸੰਘਾ ਆਪਾਂ ਭੰਨ ਲਿਆ ਆਪਾਂ। ਇੱਧਰ ਸਾਈਡ ਤੋਂ ਦਿਖਾਉਂਦੇ ਹਾਂ। ਪੂਰਾ ਹੋ ਗਿਆ ਨਾ ਇਹਨਾਂ ਰੱਸੀਆਂ, ਤੇ ਆਪਾਂ 10ਵੀਂ ਰੱਸੀ ਪਾਉਣੀ ਆ ਤਾਂ ਸੰਘਾ ਭੰਨ ਲੈਣਾ। ਆਹ ਸੰਘੇ ਵਾਲੀ ਰੱਸੀ ਆ ਲਾਸਟ ਵਾਲੀ ਆਪਾਂ। ਦੁਬਾਰਾ ਦੁਬਾਰਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ।
ये जो चार है, ये जी है,
ਜੀ।
3 10 के 10 है और 3 के 10, 3 के इसके नीचे से ये मैंने ये जो दो लाइन लगी है दबा देंगे और 9 3 6।
ਆਹ ਹੁਣ ਆਪਾਂ ਇੱਧਰ ਦੀ ਉੱਪਰ ਦੀ ਲੰਘਾਵਾਂਗੇ ਰੱਸੀ। ਆਹ ਇਸ ਪਾ ਕੇ ਥੱਲੇ ਲੰਘਾਵਾਂਗੇ ਸਿਰੇ ਵਾਲੇ ਧਾਗੇ ਤੇ। ਆਹ ਦੇਖੋ ਜੀ, ਆ ਗਈ ਰੱਸੀ ਇੱਧਰ। ਤੇ ਸਾਰੀਆਂ ਜਦੋਂ ਬੁਣਦੇ ਹਾਂ ਨਾ, ਇੱਧਰ ਦੀ ਲੰਘਾਉਣੀ ਰੱਸੀ। ਅੱਛੀ ਤਰ੍ਹਾਂ ਦਿਖਾਇਆ ਕਿ ਕਿਵੇਂ ਲਾਵਾਂਗੇ ਸੰਘਾ। ਉਧਰੋਂ ਨਾਲ ਲਾ ਦੇਣੀ ਰੱਸੀ ਉੱਪਰ ਦੀ ਤੇ ਇੱਧਰੋਂ ਵੀ ਨਾਲ ਲਾ ਦੇਣੀ ਤੇ ਇੱਧਰੋਂ ਖਿੱਚ ਕੇ ਰੱਸੀ ਇਹਨੂੰ ਪੈਂਦ ਵਾਲੇ ਪਾਸੇ ਗੋਲੇ ਨੂੰ ਵਿੱਚ ਸੁੱਟ ਦੇਣਾ। ਖਿੱਚ ਲਈ ਜੀ ਰੱਸੀ ਆਪਾਂ।